ਪੀਐਮ ਟਰੂਡੋ, ਕਾਫੀ ਦੇਰ ਤੋਂ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਸੀ, ਅਸਤੀਫਾ ਦੇ ਦਿਓ, ਲਾਹ ਦਿਓ ਕੁਰਸੀ ਤੋਂ, ਇਹਨਾਂ ਕਰਕੇ ਆਹ ਕੁਛ ਹੋ ਗਿਆ। ਆਖਰਕਾਰ ਬੜੇ ਦਿਲਚਸਪ ਜੇ ਮੋੜ ਤੇ ਸਰਕਾਰ ਨੂੰ ਛੱਡ ਕੇ ਤੇ ਉਹ ਲਾਂਭੇ ਹੋ ਗਏ ਨੇ ਜੀ। ਉਹਨਾਂ ਦੀ ਕੁਰਸੀ ਵੱਲ ਕਈਆਂ ਦੀਆਂ ਨਿਗਾਹਾਂ ਹੋਣਗੀਆਂ, ਪਰ ਇੱਕ ਦੋ ਬੰਦੇ ਰੇਸ 'ਚ ਮੋਹਰੀ ਹੁੰਦੇ ਨੇ ਨਾ, ਉਹ ਕਿਹੜੇ ਕਿਹੜੇ ਨੇ ਜਿਹੜੇ ਅੱਗੇ ਲੱਗੇ ਨੇ, ਜਿਨ੍ਹਾਂ ਦਾ ਲੱਗਦਾ ਵੀ ਕੁਰਸੀ ਨੂੰ ਹੱਥ ਪੈ ਜਾਣਾ?
ਦੇਖੋ, ਗੱਲ ਹੈ ਜੀ ਕਿ ਰੇਸ ਵਿੱਚ ਮੋਹਰੀ ਤੇ ਦੋ ਹੀ ਵੱਡੇ ਨਾਮ ਨੇ ਇਸ ਵੇਲੇ, ਉਹ ਹੈਗੇ ਨੇ ਮਾਰਕ ਕਾਰਨੀ ਤੇ ਕ੍ਰਿਸਟੀਆ ਫਰੀਲੈਂਡ। ਮਾਰਕ ਕਾਰਨੀ ਰਾਜਨੀਤੀਵਾਨ ਨਹੀਂ ਹੈਗੇ, ਉਹ ਬੈਂਕ ਆਫ ਕੈਨੇਡਾ ਦੇ ਫਾਰਮਰ ਗਵਰਨਰ ਨੇ ਤੇ ਬੈਂਕ ਆਫ ਇੰਗਲੈਂਡ ਦੇ ਫਾਰਮਰ ਗਵਰਨਰ ਨੇ। ਉਹ ਬੈਂਕਰ ਨੇ, ਇਕਨੋਮਿਸਟ ਨੇ, ਅਰਥ ਸ਼ਾਸਤਰੀ ਨੇ, ਇਸ ਇਸ ਤਰੀਕੇ ਨਾਲ ਅਸੀਂ ਉਹਨਾਂ ਨੂੰ ਮੰਨ ਸਕਦੇ ਹਾਂ, ਪਰ ਉਹਨਾਂ ਨੂੰ ਸਮਝ ਹੈ ਕੈਨੇਡਾ ਦੇ ਸਿਸਟਮ ਦੀ। ਤੇ ਕ੍ਰਿਸਟੀਆ ਫਰੀਲੈਂਡ ਜਿਹੜੀ ਹੈ, ਸਾਡੀ ਸਾਬਕਾ ਉਪ ਪ੍ਰਧਾਨ ਮੰਤਰੀ ਹੈ, ਡਿਪਟੀ ਪ੍ਰਾਈਮ ਮਿਨਿਸਟਰ, ਤੇ ਸਾਬਕਾ ਵਿੱਤ ਮੰਤਰੀ ਹੈ ਕੈਨੇਡਾ ਦੀ, ਸੋ ਉਹਨਾਂ ਦਾ ਵੀ ਵੱਡਾ ਰੁਤਬਾ ਹੈ। ਇਹ ਦੋ ਪ੍ਰਮੁੱਖ ਨਾਮ ਨੇ ਜਿਹੜੇ ਦੌੜ ਵਿੱਚ ਹੈਗੇ ਨੇ। ਹੋਰ ਕਈ ਨਾਮ ਜਿਹੜੇ ਸੀ ਹੌਲੀ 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 ਕਰਕੇ ਖਿਸਕਦੇ ਜਾ ਰਹੇ ਨੇ, ਨਾਮ ਅਜੇ ਆ ਵੀ ਰਹੇ ਨੇ ਕੁਛ, ਪਰ ਅਨੀਤਾ ਆਨੰਦ ਤੇ ਕ੍ਰਿਸਟੀ ਕਲਾਰਕ, ਕ੍ਰਿਸਟੀ ਕਲਾਰਕ ਜਿਹੜੀ ਆ ਵੀ ਇਹ ਵੀ ਵੱਡਾ ਨਾਮ ਹੈ ਲਿਬਰਲ ਪੋਲਿਟਿਕਸ ਦੇ ਵਿੱਚ, ਬ੍ਰਿਟਿਸ਼ ਕੋਲੰਬੀਆ ਦੀ ਸਾਬਕਾ ਪ੍ਰੀਮੀਅਰ ਹੈਗੀ ਹੈ ਕ੍ਰਿਸਟੀ ਕਲਾਰਕ, ਔਰ ਉਹ ਵੀ ਇਸ ਰੇਸ ਦੇ ਵਿੱਚ ਆਏ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜਾ ਜਿਸ ਜਿਸ ਤਰ੍ਹਾਂ ਦੇ ਬਿਆਨ ਪੋਲੀਐਵ ਦੇ ਰਹੇ ਨੇ, ਜਿਹੜਾ ਟੈਕਸ ਉਹ ਐਕਸ ਦਾ ਟੈਕਸ ਕਹਿ ਕੇ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜੇ ਮੈਨੂੰ ਪ੍ਰਧਾਨ ਮੰਤਰੀ ਬਣਾ ਦਿਓ ਮੈਂ ਹੁਣੇ ਖਤਮ ਕਰ ਦੇਣਾ। ਪਰ ਉਹਨਾਂ ਤੇ ਥੋੜ੍ਹੀ ਜਿਹੀ ਹੋਰ ਕੰਟਰੋਵਰਸੀ ਹੋ ਗਈ ਕਿ ਉਹਨੇ ਕਿਸੇ ਸਮੇਂ ਇੱਕ ਕੰਜ਼ਰਵੇਟਿਵ ਉਮੀਦਵਾਰ ਦੀ ਮਦਦ ਕੀਤੀ ਸੀ। ਖੈਰ, ਉਹਨਾਂ ਨੇ ਇੱਕ ਦੋ ਦਿਨ ਹਵਾ ਹਵਾ ਦੇਖੀ, ਪਰ ਉਹ ਹਵਾ ਬਣੀ ਨਹੀਂ ਤੇ ਹੁਣ ਉਹ ਵੀ ਮੈਦਾਨ ਛੱਡ ਗਏ ਨੇ। ਹੋਰ ਕੁਝ ਨਾਮ ਹੈਗੇ ਨੇ, ਅਨੀਤਾ ਆਨੰਦ ਭਾਰਤੀ ਮੂਲ ਦੇ, ਉਹ ਵੀ ਪਾਸੇ ਹੋ ਗਏ ਨੇ। ਇੱਕ ਭਾਰਤੀ ਮੂਲ ਦੇ ਹੋਰ ਹੈਗੇ ਨੇ ਚੰਦਰਾ ਆਰੀਆ। ਚੰਦਰਾ ਆਰੀਆ ਜਿਹੜੇ ਨੇ ਉਹ ਜਸਟਨ ਟਰੂਡੋ ਦੇ ਖਿਲਾਫ ਬੋਲਦੇ ਰਹੇ ਨੇ ਪਿਛਲੇ ਕਈ ਮਹੀਨਿਆਂ ਤੋਂ, ਤੇ ਕੈਨੇਡਾ ਦੇ ਵਿੱਚ ਇੱਕ ਕਿਸਮ ਦਾ ਹਿੰਦੂ ਭਾਈਚਾਰੇ ਦੇ ਵੱਲੋਂ ਆਵਾਜ਼ ਉਠਾਉਂਦੇ ਰਹੇ ਨੇ ਕਿ ਸਾਨੂੰ ਬੜਾ ਖਤਰਾ ਹੈ ਇੱਥੇ, ਸਾਨੂੰ ਖਾਲਿਸਤਾਨੀਆਂ ਨੂੰ ਬੜਾ ਦੁਖੀ ਕੀਤਾ, ਇਹਨਾਂ ਨੂੰ ਆਹ ਕਰਨਾ ਚਾਹੀਦਾ, ਇਹਨਾਂ ਨੂੰ ਆਹ ਕਰਨਾ ਚਾਹੀਦਾ। ਇਸ ਤਰ੍ਹਾਂ ਦੇ ਵਿਵਾਦਗ੍ਰਸਤ ਬਿਆਨ ਉਹ ਦਿੰਦੇ ਰਹੇ ਨੇ, ਤੇ ਜਦੋਂ ਮੇਨ ਸਟ੍ਰੀਮ ਮੀਡੀਆ ਵੱਲੋਂ ਉਹਨਾਂ ਨੂੰ ਲਿਖਿਆ ਵੀ ਜਾਂਦਾ ਤਾਂ ਬੈਕ ਬੈਂਚਰ ਮੈਂਬਰ ਪਾਰਲੀਮੈਂਟ ਕਿਹਾ ਜਾਂਦਾ, ਪਿੱਛੇ ਬੈਂਚ ਤੇ ਬਹਿਣ ਵਾਲੇ। ਉਹਨਾਂ ਨੇ ਲੀਡਰਸ਼ਿਪ ਐਲਾਨੀ ਹੋਈ ਹੈ ਆਪਣੀ, ਪਰ ਉਹ ਦੌੜ ਦੇ ਵਿੱਚ ਮੈਨੂੰ ਲੱਗਦਾ ਨਹੀਂ ਹੈਗੇ ਕਿ ਉਹਨਾਂ ਦਾ ਕੋਈ ਕੋਈ ਇੰਨਾ ਉੱਚਾ ਸਥਾਨ ਹੈ। ਤੇ ਉਹਨਾਂ ਨੂੰ ਜਦੋਂ ਪਿੱਛੇ ਜਿਹੇ ਪੱਤਰਕਾਰ ਨੇ ਪੁੱਛਿਆ ਕਿ ਫਰੈਂਚ ਆਉਂਦੀ ਤੁਹਾਨੂੰ, ਕਹਿੰਦੇ ਕੀ ਕਰਨੀ ਹੈ ਫਰੈਂਚ ਦੀ, ਕੀ ਲੋੜ ਹੈ? ਸੋ ਆਮ ਤੌਰ ਤੇ ਕੈਨੇਡਾ ਵਿੱਚ ਜਿੰਨੇ ਪ੍ਰਧਾਨ ਮੰਤਰੀ ਬਣਦੇ ਨੇ ਘੱਟੋ ਘੱਟ ਉਹਨਾਂ ਨੂੰ ਫਰੈਂਚ ਦੇ ਵਿੱਚ ਸਮਰੱਥ ਮੰਨਿਆ ਜਾਂਦਾ ਹੈ ਕਿ ਹੋਣੇ ਚਾਹੀਦੇ ਨੇ। ਬੜੀ ਬਖੂਬੀ, ਬੜੀ ਫਲੂਐਂਟਲੀ ਜਿਹੜੀ ਹੈ ਸਾਡੇ ਜਿਹੜੇ ਆਗੂ ਰਹੇ ਨੇ ਪਿਛਲੇ ਨੇ ਬੋਲਦੇ ਰਹੇ ਨੇ, ਇਨਕਲੂਡਿੰਗ ਜਸਟਨ ਟਰੂਡੋ ਤੇ ਪੀਅਰ ਪੋਲੀਐਵ। ਸੋ ਇਹ ਇਹ ਸਾਰੇ ਹੈਗੇ ਨੇ। ਸੋ ਇਹ ਇੰਨੇ ਕੁ ਨਾਮ ਹੈਗੇ ਨੇ, ਪਰ ਇਹਦੇ ਵਿੱਚ ਮਾਰਕ ਕਾਰਨੇ ਜਿਹੜੇ ਨੇ ਉਹ ਮੋਹਰੇ ਜਾਪ ਰਹੇ ਨੇ ਹਾਲ ਦੀ ਘੜੀ ਕ੍ਰਿਸਟੀਆ ਫਰੀਲੈਂਡ ਤੋਂ। ਇੱਕ ਤਾਂ ਇਹ ਹੈ ਕਿ ਦੋਵਾਂ ਨੇ ਚੰਗੀ ਤਰ੍ਹਾਂ ਐਲਾਨ ਕਰਨਾ ਹੈ, ਉਹ ਹੋ ਜਾਣਾ। ਲੱਗਦਾ ਹੈ ਕਿ ਹੁਣ ਦੌੜ ਦੇ ਵਿੱਚ ਉਹ ਆ ਚੁੱਕੇ ਨੇ, ਉਹਨਾਂ ਨੇ ਵਜ਼ਨ ਕਰਕੇ ਦੇਖ ਲਿਆ ਉਹਨਾਂ ਨੇ, ਤੇ ਕਾਰਨੇ ਦੇ ਇੰਟਰਵਿਊ ਹੋ ਰਹੀਆਂ ਨੇ ਤੇ ਸਿੱਧੇ ਹਮਲੇ ਉਹਨਾਂ ਨੇ ਜਿਸ ਤਰ੍ਹਾਂ ਪੀਅਰ ਪੋਲੀਐਵ ਤੇ ਕਰਨੇ ਸ਼ੁਰੂ ਕੀਤੇ ਨੇ, ਤੇ ਇਸ ਮਾਮਲੇ ਦੇ ਵਿੱਚ ਉਹ ਅੱਗੇ ਆ ਸਕਦੇ ਨੇ।
ਤੇ ਕਾਰਨੇ ਦੀ ਇੱਕ ਸਰਵੇਖਣ ਜਿਹੜਾ ਹੋਇਆ ਹੈ, ਪੋਲਿੰਗ ਹੈ, ਉਹਦੇ ਵਿੱਚ ਪੰਦਰਾਂ ਸੌ ਲੋਕਾਂ ਨੂੰ ਜਿਹੜਾ ਅਸੀਂ ਵੀਕਐਂਡ ਤੇ ਪੁੱਛਿਆ, ਕਿਹੜਾ ਵੀਕਐਂਡ ਲੰਘ ਕੇ ਗਿਆ, ਕਿ ਜਸਟਨ ਟਰੂਡੋ ਦੀ ਜਗ੍ਹਾ ਕੌਣ ਲਵੇਗਾ, ਤੇ ਉਹਨਾਂ ਨੇ ਮਾਰਕ ਕਾਰਨੇ ਦਾ ਨਾਮ ਜਿਹੜਾ ਸੀ ਮੈਜੋਰਟੀ ਨੇ ਲਿਆ। ਸੋ ਉਹਨਾਂ ਦੇ ਜਿਹੜੇ ਨੰਬਰ ਨੇ ਥੋੜ੍ਹੇ ਜਿਹਾ ਕ੍ਰਿਸਟੀਆ ਫਰੀਲੈਂਡ ਨੂੰ ਜਿਹੜੇ ਨੇ ਉਹਦੇ ਨਾਲੋਂ ਉੱਪਰ ਜਾ ਰਹੇ ਨੇ। ਪਰ ਸਤਾਈ ਪਰਸੈਂਟ ਨੇ ਜਿਹੜੇ ਵੋਟਰ ਸੀ ਲਿਬਰਲ, ਉਹਨਾਂ ਨੇ ਕਾਰਨੇ ਦੀ ਸਪੋਰਟ ਕੀਤੀ ਤੇ ਕ੍ਰਿਸਟੀਆ ਫਰੀਲੈਂਡ ਨੂੰ ਜਿਹੜਾ ਸੀ ਇੱਕੀ ਪਰਸੈਂਟ ਸਪੋਰਟ ਮਿਲੀ, ਤੇ ਕੁਝ ਹੋਰ ਜਿਹੜੇ ਆਗੂ ਸੀਗੇ ਉਹਨਾਂ ਨੂੰ ਫਿਰ ਕੋਈ ਛੇ ਪਰਸੈਂਟ, ਕੋਈ ਤਿੰਨ ਪਰਸੈਂਟ ਤੇ ਕੋਈ ਦੋ ਪਰਸੈਂਟ ਤੇ ਕੋਈ ਇੱਕ ਪਰਸੈਂਟ ਵੀ ਨਹੀਂ। ਇਸ ਤਰ੍ਹਾਂ ਦੀ ਕਹਾਣੀ ਜਿਹੜੀ ਹੈ ਉਹ ਬਣਦੀ ਨਜ਼ਰ ਆ ਰਹੀ ਹੈ। ਤੇ ਇੱਕ ਇਹ ਵੀ ਹੈ ਕਿ ਮਾਰਕ ਕਾਰਨੇ ਨੂੰ ਜਿਹੜਾ ਹੈ ਸਪੋਰਟ ਜਿਹੜੀ ਹੈ ਕੁਝ ਦੇਸੀ ਜਿਹੜੇ ਮੈਂਬਰ ਪਾਰਲੀਮੈਂਟ ਹੈਗੇ ਨੇ ਉਹਨਾਂ ਦੀ ਵੱਧ ਹੋ ਰਹੀ ਹੈ, ਇਸ ਤਰ੍ਹਾਂ ਜਾਪ ਰਿਹਾ। ਉਹਦਾ ਰੀਜ਼ਨ ਇਹ ਵੀ ਹੈ ਕਿ ਜਸਟਨ ਟਰੂਡੋ ਦੇ ਬਹੁਤ ਨਜ਼ਦੀਕ ਰਹੇ ਨੇ ਆਪਣੇ ਜਿਹੜੇ ਕਰੰਟ ਮੈਂਬਰ ਪਾਰਲੀਮੈਂਟ ਨੇ, ਤੇ ਕਿਉਂਕਿ ਕ੍ਰਿਸਟੀਆ ਫਰੀਲੈਂਡ ਨੇ ਇੱਕ ਚਿੱਠੀ ਜਿਹੀ ਲਿਖ ਦਿੱਤੀ ਸੀ ਤੇ ਛੱਡ ਕੇ ਚਲੇ ਗਏ ਸੀ ਜਸਟਨ ਟਰੂਡੋ ਨੂੰ, ਤੇ ਜਸਟਨ ਟਰੂਡੋ ਦੇ ਜਿਹੜੇ ਹਮਾਇਤੀ ਨੇ ਜਾਂ ਉਸ ਪੱਖ ਦੇ ਜਿਹੜੇ ਉਸ ਖੇਤਰ ਦੇ ਖੇਮੇ ਦੇ ਲੋਕ ਨੇ, ਉਹ ਜਿਹੜੇ ਨੇ ਉਹ ਜ਼ਿਆਦਾ ਮਾਰਕ ਕਾਰਨੇ ਦੇ ਹੱਕ ਵਿੱਚ ਨਜ਼ਰ ਆ ਰਹੇ ਨੇ ਹਾਲ ਦੀ ਘੜੀ। ਸੋ ਇਹ ਸਰਵੇਖਣ ਹੈ, ਅਜੇ ਦੌੜਾਂ ਲੱਗਣੀਆਂ ਨੇ, ਪਰ ਬੜੀ ਇੰਟਰਸਟਿੰਗ ਸਿਚੁਏਸ਼ਨ ਇੱਥੇ ਇਹ ਵੀ ਹੈ ਕਿ ਕੀ ਜਦੋਂ ਕੋਈ ਆਗੂ ਨਵਾਂ ਚੁਣ ਲਿਆ ਜਾਵੇਗਾ, ਫਰਜ਼ ਕਰੋ ਵੀ ਜਨਵਰੀ ਮਹੀਨੇ ਦਾ ਅੱਧ ਲੰਘ ਗਿਆ ਔਰ ਜੇ ਇਹ ਫਰਵਰੀ ਦੇ ਅੱਧ ਤੱਕ ਕੋਈ ਨਵਾਂ ਆਗੂ ਚੁਣ ਲੈਂਦੇ ਨੇ ਤਾਂ ਬਹੁਤ ਜਲਦੀ ਫਿਰ ਜਿਹੜਾ ਹੈ ਉਹ ਪਾਰਲੀਮੈਂਟ ਦਾ ਨਵਾਂ ਸੈਸ਼ਨ ਹੋਵੇਗਾ। ਤੇ ਜੇ ਉੱਥੇ ਜਿਵੇਂ ਵਿਰੋਧੀ ਕਹਿ ਚੁੱਕੇ ਨੇ, ਐਨਡੀਪੀ ਵਾਲੇ ਜਗਮੀਤ ਸਿੰਘ ਕਹਿ ਚੁੱਕੇ ਨੇ, ਬਲਾਕ ਵਾਲੇ ਕਹਿ ਚੁੱਕੇ ਨੇ ਕਿ ਅਸੀਂ ਹੁਣ ਹਮਾਇਤ ਨਹੀਂ ਕਰਨੀ ਭਾਈ ਸਰਕਾਰ ਦੀ, ਅਸੀਂ ਇਹਨਾਂ ਨੂੰ ਖਤਮ ਕਰ ਦੇਣਾ, ਤੇ ਫਿਰ ਕਿੰਨੇ ਦਿਨਾਂ ਦੇ ਪ੍ਰਧਾਨ ਮੰਤਰੀ ਉਹ ਹੋਣਗੇ? ਬੜੀ ਇੰਟਰਸਟਿੰਗ ਸਿਚੁਏਸ਼ਨ ਹੈ। ਜਾਂ ਜਗਮੀਤ ਸਿੰਘ ਆਪਣਾ ਪੈਂਤੜਾ ਬਦਲੀ ਕਰਨਗੇ, ਇਹ ਵੀ ਦੇਖਣਾ ਬਣਦਾ ਹੈ। ਪਰ ਹਾਲ ਦੀ ਘੜੀ ਇਹ ਦੋ ਆਗੂ ਜਿਹੜੇ ਨੇ, ਮਾਰਕ ਕਾਰਨੀ ਤੇ ਕ੍ਰਿਸਟੀਆ ਫਰੀਲੈਂਡ ਜਿਹੜੇ ਨੇ, ਉਹ ਦੌੜ ਦੇ ਵਿੱਚ ਬਾਕੀ ਨਾਲੋਂ ਅੱਗੇ ਜਾ ਰਹੇ ਨੇ ਜੀ।
ਜੀ।